ਫੋਟੋ ਖਿੱਚੀ ਅਮਨਪ੍ਰੀਤ ਨਾ।
ਹਾਂਜੀ। ਲੈ ਲੈ ਲੈ। ਇੱਧਰ ਲਾਈਵ ਚੱਲਣ ਦਿਆ ਆ। ਮੋਰ ਪਹਿਲਾਂ ਬੋਲਦੇ, ਉਹ ਮੋਰ ਲੱਗਾ ਸਿੱਧਾ ਬੋਲਦੇ ਨਹੀਂ।
ਆ ਸਾਹਮਣੇ ਘਰ ਵਾਲਿਆਂ ਤੋਂ ਸਾਈਕਲ ਮੰਗਿਆ ਸੀਗਾ, ਉਹ ਦੇ ਦਿੱਤਾ ਉਹਨਾਂ ਨੇ ਸਾਨੂੰ।
ਇਹ ਜਦੋਂ ਇਹ ਆਏ ਨੇ ਨਾ, ਉਦੋਂ ਪਹਿਲਾਂ ਵੀ ਕਾਰਨਾਮਾ ਕਰ ਦੂ ਕੁਦਰਤੀ ਇਹ ਆ ਗਏ।
ਹਾਂ, ਸਤਿ ਸ਼੍ਰੀ ਅਕਾਲ ਜੀ। ਹੁਣ ਮੈਂ ਲੈਣ ਜਾ ਰਿਹਾ ਗੁਰਜਸ ਬਾਈ ਹੁਣਾਂ ਨੂੰ।
ਲੋ ਜੀ, ਦੀਦੀ ਹੁਣੀ ਆ ਗਏ ਆ। ਦੀਦੀ ਹੁਣੀ ਆ ਗਏ ਆ ਜੀ, ਸਾਡੇ ਪਿੰਡ ਆਏ ਜੀ ਸਾਡੇ।
Welcome,
ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਭਾਜੀ, ਸਤਿ ਸ਼੍ਰੀ ਅਕਾਲ ਦੀਦੀ।
ਹੈਲੋ
ਹੈਲੋ। ਲਓ ਜੀ, ਸਾਡੇ ਪਿੰਡ ਆਏ ਆ ਜੀ ਬੈਰਮਪੁਰ।
ਆਜੋ ਪ੍ਰਭ ਜੀ, ਆਜੋ।
ਸਾਡੇ ਪਿੰਡ ਦੀ ਲੋਕੇਸ਼ਨ ਦੇ ਲਓ ਮੋਰੀ। ਹੋਰ ਰਹਿਣ ਦੇ ਇੱਥੇ ਭਲੇ, ਇੱਥੇ ਰਹਿਣ ਦੇ ਭਲੇ, ਹੁਣ ਕਿਹੜਾ ਕਿੱਥੇ ਆਉਣਾ ਆਣਾ।
ਉਹ ਸਾਹਮਣੇ ਲਾਉਣਾ ਉੱਤੇ ਅੱਗੇ ਤੇ ਮੋੜ ਲਿਆਉਂਗੇ। ਹੋਰ ਪ੍ਰਭ ਜੀ, ਕਿੱਦਾਂ?
ਸਤਿ ਸ਼੍ਰੀ ਅਕਾਲ ਭਾਜੀ।
ਗੱਲ ਆ, ਬਹੁਤ ਖੁਸ਼ੀ।
ਚਲੋ ਆ ਜਾਓ ਅੰਦਰ, ਬੈਠੋ ਬੈਠੋ, ਮੈਂ ਹੀ ਠੰਡਾ ਲੈ ਕੇ। ਨਾਲੇ ਕੱਢਿਆ ਸੀ ਜੂਸ, ਫਰੈਸ਼ ਸੰਤਰਿਆਂ ਦਾ ਜੂਸ ਕੱਢਿਆ ਸੀ ਤੇ ਹੁਣ ਆਪਾਂ ਲੱਗੇ ਆ ਜੀ ਗਲਾਸਾਂ 'ਚ ਪਾਉਣ ਤੇ ਦੀਦੀ ਉਹਨਾਂ ਨੂੰ। ਸਾਡੇ ਇੱਧਰ ਸੰਤਰਿਆਂ ਦਾ ਬਾਗ ਆ ਨਾ, ਇਸ ਕਰਕੇ ਆਪਾਂ ਸੰਤਰਿਆਂ ਦਾ ਜੂਸ ਪਿਲਾਵਾਂਗੇ।
ਜੂਸ ਨਿਕਲ ਰਿਹਾ ਇੱਧਰ।
ਇਹਨਾਂ ਨੂੰ ਦੇਣੇ ਆ।
ਮੇਰਾ ਵੀ ਆ ਗਿਆ। ਕਿੱਦਾਂ ਲੱਗਾ ਜੂਸ ਵੇ?
ਬਹੁਤ ਵਧੀਆ। ਭਾਈ ਦਾ ਦੂਜੇ ਗਲਾਸ ਚ ਪੀਆ, ਪੈਗ ਲਾਉਣ ਵਾਲੇ ਚ।
ਹਾਂ। ਟੇਢੀ ਦੂਜੀ ਕਿੱਲ ਹੈ ਨਹੀਂ ਸੀ ਇੱਕ ਸਾਈਡ।
ਅੱਛਾ।
ਮੈਂ ਕਿਹਾ ਚੱਲ ਡਿਜ਼ਾਈਨ ਹੀ ਬਣ ਜੂ। ਇਹ ਸਚਿਨ ਨੇ ਦੇਖੀ ਸੀ, ਆ ਜਾਊਗਾ ਪੂਰਾ ਵਿੱਚ।
ਵਿਟਾਮਿਨ ਸੀ।
ਤੁਸੀਂ ਪੀ ਲਓ। ਨਹੀਂ, ਮੈਂ ਤਾਂ ਪੀ ਕੇ ਆਈ ਅੰਦਰ। ਅਸੀਂ ਥੋੜਾ ਅਸੀਂ ਥੋੜਾ ਪੀਦਾ।
ਹੁਣ ਵੀ ਵਧੀਆ ਹੋਊਗਾ ਇਹ। ਹੁਣ ਲਾਈਟ ਆਈ ਹੈ।
ਨਾ, ਇਹ ਦੇਸੀ ਜੁਗਾੜ ਕੀਤਾ ਕੀਤੀ ਆ। ਇੱਧਰ ਆ। ਠੀਕ ਹੈ ਜੀ, ਆ ਜਾਓ। ਚੱਲ ਆ ਜਾ ਹੁਣ।
ਕੱਪੜੇ ਵੀ ਗੰਦੇ ਕਰ ਲਏ।
ਕੋਈ ਗੱਲ ਨਹੀਂ, ਉੱਥੇ ਕਿਹੜਾ ਦੇਖਣਾ ਇਹਨੂੰ ਦੇਣੇ।
ਇਹਨੂੰ ਦੇਖਣਾ ਸਾਰਿਆਂ ਨੂੰ। ਹੋਰ ਕਿੱਥੇ ਦੇਖਣਾ? ਚੱਲ ਫਾਇਦਾ, ਚਲੀਏ। ਉਹਨੇ ਕੱਪੜੇ ਵੀ ਗੰਦੇ।
ਸੈਜੂ, ਕਿਉਂ ਨਹੀਂ ਜਾਣਾ?
ਚੱਲ ਠੀਕ ਆ ਫਿਰ, ਸ਼ਾਮ ਨੂੰ ਮਿਲਾਂਗੇ। ਰਹਿ ਘਰੇ ਕੱਲੀ।
ਕੱਲੀ।
ਸਹਿਜ, ਆ ਜਾ, ਆ ਜਾ, ਜਾਣਾ ਨਹੀਂ। ਕੀ ਕਹਿੰਦੀ ਆ? ਆ ਜਾ, ਆ ਜਾ।
ਲੋ ਜੀ, ਹੁਣ ਅਸੀਂ ਚੱਲੇ ਆ ਘੁੰਮਣ।
हम उठा के ले जाएंगे काफिया ऐसे।
ਚੱਲ ਚੱਲ ਜਲਦੀ।
ਸੱਚੀ ਨਹੀਂ ਆਣਾ ਨੇ, ਸੱਚੀ ਨਹੀਂ।
ਚੱਲ ਪਈ, ਚੱਲ ਪਈ, ਹੋ ਗਈ ਤਿਆਰ, ਚਲੋ ਚਲੋ।
ਜਾਣਾ ਉੱਤੀ ਭਾ ਕਰਕੇ ਕਰਦੀ ਪਈ ਨਾ ਖਰੇ।
ਇਹ ਆਊਟਰ। ਹਾਂਜੀ ਮਾਮੀ ਜੀ,
ਆਪਾਂ ਹੁਣ ਜਾ ਰਹੇ ਹਾਂ।
ਅਸੀਂ ਬੈਠ ਗਏ ਆ। ਅੱਜ ਗਰਮੀ ਵੀ ਜ਼ਿਆਦਾ ਲੱਗਣ ਦੀ ਹੈ ਨਾ, ਰਾਤ ਠੰਡ ਲੱਗਦੀ
ਹੈਲੋ,
ਗਰਮੀ ਹੋ ਗਈ ਆ।
ਸੀ।
ਲਾਇਓ ਤੁਸੀਂ ਫੋਨ ਮਾਮਾ ਜੀ ਨੂੰ। ਦੂਜੇ ਟਰੈਕਟਰ ਵਾਲੇ 20 ਤੇ ਚੜੀ ਨਹੀਂ ਨਾ, 20 ਤੇ ਜਾ ਕੇ ਲੱਗ ਲਾ ਦਿੰਦਾ ਆਪਣੇ।
ਹੁਣ ਅਸੀਂ ਜਾਂਦੇ ਆ ਡੈਮ ਨੂੰ। ਡੈਮ ਤੇ ਦੇ ਦੇ ਜਾ ਕੇ ਕਿਹੜਾ ਡੈਮ ਬੜਿਆ ਜਿਹੜਾ ਅਸੀਂ ਕੱਢਣਾ।
ਉੱਥੇ ਜਾ ਕੇ ਹੋਈ ਨਾ ਪੁੱਛ।
ਹਾਂ, ਕਦੇ ਕੁਝ ਹੋਵੇ ਵੀ ਨਾ ਉੱਥੇ।
ਨਹੀਂ ਨਹੀਂ, ਉਹ ਤਾਂ ਹੈਗੀਆਂ, ਸੋਹਣਾ ਆ ਕੰਮ ਕਾਰ ਤਾਂ ਵਧੀਆ ਕੀਤਾ ਉਹਨਾਂ ਨੇ।
ਨਹੀਂ ਨਹੀਂ,
ਪਹਾੜ ਆ ਇੱਥੇ।
ਪਹਾੜ
ਪਹਾੜ ਆ ਕਹਿੰਦੀ ਇੱਕ।
ਕੱਲ ਪਹਾੜੀ ਪਹਾੜ ਆ, ਹੋਰ ਨਹੀਂ।
ਪਹਾੜੀ ਪਹਾੜ ਆ, ਹੋਰ ਕੁਛ ਨਹੀਂ ਹੈਗਾ। ਚੱਲੇ ਆ, ਰਾਸਤੇ ਦਾ ਸਾਨੂੰ ਪਤਾ ਨਹੀਂ, ਅਸੀਂ ਉਹਨਾਂ ਨੂੰ ਫੋਲੋ ਕਰਦੇ ਪਏ ਆ।
ਪਹਾੜ
ਉਹ ਤੁਹਾਨੂੰ ਹੱਥ ਮਾਰ ਕੇ ਆ ਜਾਓ, ਆ ਜਾਓ, ਆ ਜਾਓ।
ਆ ਜਾਓ ਆ ਜਾਓ ਕਹਿੰਦੇ।
ਪਤਾ ਨਹੀਂ ਵਿਚਾਰੀ YouTube ਤੇ ਆਪਣੇ ਦੇਖਦੀ ਹੋਣੀ ਹੈਗੀ।
ਵਿਚਾਰੇ ਚੰਗੇ ਆ, ਨਹੀਂ ਤਾਂ
ਲਾਸਟ ਟਾਈਮ ਮੈਂ ਗਈ ਸੀ।
ਓਏ, ਤੂੰ ਸਾਨੂੰ ਪਹਿਲੀ ਰਾਤ ਤੋਂ ਦੱਸਦਾ ਨਹੀਂ ਆ।
ਹੈ
ਭਰਾਵਾ, ਇੱਧਰ ਦੱਸ, ਟੀ ਤਾਂ ਮਾਰ ਲਾ
ਆ ਲੈ।
ਸਿੱਧੇ ਜਾਣਾ।
ਉਧਰ।
ਉਹ ਕਹਿੰਦੇ ਇੱਧਰ ਹੀ ਆਵੋ।
ਹਾਂ ਹਾਂ, ਸਹੀ ਰਸਤੇ ਲੈ ਗਏ ਲੰਮੇ।
ਆ ਲੈ, ਮੈਂ
ਚਲੋ ਚਲੋ, ਸਹੀ।
ਚੱਲ ਸ਼ੁਕਰ ਆ।
ਕੀ ਕਿਹੜੀ ਲੈਂਦੀ ਆ।
ਇੰਨੀ ਗੱਡੀ ਉੱਪਰ ਚੜ ਜਾਊਗੀ ਸਾਡੀ।
ਆਹ ਮੋੜ ਸੀ ਇਹਦਾ ਭੁਲੇਖਾ
ਬਾਬੇ, ਪਹਾੜਾਂ ਚ ਆ ਗਏ ਆਪਾਂ।
ਇਹ ਤਾਂ ਚੜ੍ਹਨੀ ਆ ਤੇ ਹੋਰ
ਹਾਲੇ ਹੋਰ।
ਹੋਰ ਨਹੀਂ ਤਾਂ ਚੜਦੇ, ਇੱਥੇ ਹੀ ਖੜਾ ਦੋ।
ਉੱਪਰ ਜਾਣਾ ਹੈ, ਉੱਪਰ ਸਿੱਧੀ ਸੜਕ ਆ।
ਇਹਨੇ ਗਰਮ ਹੋਏ ਆਪਾਂ ਬਾਬੇ ਬਾਂਦਰ ਲੈ ਕੇ ਚੱਲਾਂਗੇ ਉਹ ਫੜ ਕੇ।
ਬਸ ਇੱਥੇ ਲੱਗਣੀਆਂ ਗੱਡੀਆਂ
ਬਾਂਦਰ ਲੈ
ਓ ਯਾਰ, ਇਹ
ਇੱਥੇ ਹੀ ਲੱਗ।
ਕੇ ਚੱਲਾਂਗੇ, ਵੀਡੀਓ ਬਣਾਵਾਂਗੇ
ਡੈਮ ਹੋਰ ਕਿਤੇ ਲੈ ਗਿਆ
ਹੈ,
ਬਾਂਦਰ ਨੂੰ।
ਜਿਹੜਾ ਉਹ ਡੈਮ ਨਹੀਂ ਹੈਗਾ।
ਉਹ ਨਹੀਂ ਹੈਗਾ।
ਉਹਨਾਂ ਨੂੰ ਪੁੱਛ ਲੈਂਦੇ ਆ, ਤੁਸੀਂ ਨੀ ਜਾਣਾ ਅੰਦਰ?
ਚਲੋ ਚਲੋ।
ਹੁਣ ਅਸੀਂ ਮਿਲ ਗਿਆ ਬਈ ਸਾਨੂੰ ਰਸਤਾ।
ਆ ਜਾਓ ਬਈ ਸਾਰੇ ਇੱਧਰ
ਲਓ ਜੀ ਸੰਗਤੋਂ,
ਆ
ਸੰਗ ਤੇ
ਸੰਗਤਾਂ ਪਹੁੰਚ ਗਈਆਂ।
ਸਾਧ ਸੰਗਤ ਜੀ ਚਲੋ।
ਪਹਾੜਾਂ 'ਚ
ਆਈ ਮੈਨੂੰ ਤਾਂ ਚੜਨਾ ਹੀ ਨਹੀਂ ਆਉਂਦਾ।
ਆ ਲੈ, ਕਹਿੰਦੇ ਮੈਨੂੰ ਚੜਨਾ ਹੀ ਨਹੀਂ ਆਉਂਦਾ। ਇਹ ਚੱਪਲਾਂ ਪਾ ਕੇ ਆਉਣੀ ਚਾਹੀਦੀਆਂ ਸੀ।
ਹੋਏ, ਤੁਸੀਂ ਸਾਨੂੰ ਪਹਿਲਾਂ ਤਾਂ ਦੇ ਏਡੇ ਏਡੇ ਹੀਲੜਾ ਪਾਈ ਕਿਤੇ ਰੋੜੀ ਨਾ ਜਾਈਏ ਆਪਾਂ। ਆ ਲੈ ਫੜ ਬਲੌਗ।
ਮੈਂ ਵੀ ਤਾਂ ਹੀਲ ਪਾ ਕੇ ਆਈ ਹਾਂ।
ਤੇਰੀ ਹੀਲ ਛੋਟੀ ਆ, ਸਾਡੀ ਹੀਲ ਵੱਡੀ ਆ।
ਹਾਈ, ਪਹਿਲਾਂ ਹੀ ਦੱਸ ਦੇ ਏਦਾਂ ਹੀ ਕਰਨੀ।
ਸੰਗਤ ਸਨੈਪ ਕਿਨੇ ਖੋਲੀ?
ਕਿਸੇ ਨੇ ਵੀ ਨਹੀਂ ਖੋਲੀ।
ਸੰਗ ਤੇ ਪਹੁੰਚ ਗਏ।
ਪਹੁੰਚ ਗਏ, ਪਹੁੰਚ ਗਏ।
ਪਹੁੰਚ ਗਈਆਂ ਸੰਗਤਾਂ ਜੀ।
ਬਾਅਦ ਚ ਫੇਰ ਥੱਲੇ ਜਾਣਾ ਪੈਣਾ।
ਛੇਤੀ ਉੱਪਰ ਪਲਾਨ ਬਣਾ ਲਿਆ ਸੀ ਪਹਾੜਾਂ ਵੱਲ ਜਾਣ ਦਾ।
ਇੱਥੇ ਪ੍ਰੀ ਵੈਡਿੰਗ ਵੀ ਹੁੰਦੀ ਆ।
ਅੱਛਾ, ਡੈਮ ਤਾਂ ਦੇਖੋ।
ਆਹ ਖੱਡ ਉਹ।
ਲਓ ਜੀ, ਆ ਗਏ ਆਪਾਂ ਡੈਮ, ਢੋਲਬਾਹਾ ਡੈਮ ਪਹੁੰਚ ਚੁੱਕੇ ਆ।
ਉਹ ਮੁੰਡਾ ਕਹਿੰਦਾ ਮੇਰੀ ਫੋਟੋ ਖਿੱਚ, ਮੈਂ ਚੜਿਆ ਮੈਂ ਉੱਪਰ।
ਅੱਛਾ, ਐਕਟਿੰਗ ਕਰ ਲਓ।
ਭਰਾਓ ਕਿੱਦਾਂ ਫੇ, ਮਜ਼ਾ ਆਇਆ? ਨਹੀਂ ਆਇਆ।
ਇਹ ਉੱਪਰ ਜਾ ਕੇ ਆਉਣਾ ਤੁਹਾਨੂੰ ਜਿਹੜਾ ਉੱਪਰ ਆ।
ਮਜ਼ਾ ਆਉਣ ਵਾਲਾ ਤਾਂ ਅਜੇ ਕੁਝ ਦੇਖਿਆ ਹੀ ਨਹੀਂ।
ਪਾਣੀ ਦੇਖੋ ਬਸ।
ਕਿਤੇ ਮੈਨੂੰ ਨਹੀਂ।
ਉਧਰਲੀ ਸਾਈਡ ਬੋਤਲਾਂ ਭੰਨੀਆਂ ਪਈਆਂ ਨੇ। ਪਾਣੀ ਵਿੱਚ ਜਾਣਾ ਸਖਤ ਬੜਾ, ਫਿਰ ਵੀ ਲੋਕ ਜਾਂਦੇ ਹੈਗੇ।
ਨਹੀਂ, ਮੈਨੂੰ ਲੱਗਦਾ ਨਹੀਂ ਜਾਂਦੀ ਹੋਊਗੀ ਕਿਉਂਕਿ ਇੱਥੇ ਡੇਢ ਮੈਂ ਸਿੱਧਾ ਹੀ ਡਰ ਆ।
ਨਹੀਂ ਹੈਗਾ।
ਨਹੀਂ ਹੈਗਾ ਜੇ
ਪੱਥਰ ਵਿੱਚ ਪੈਰ
ਪੱਥਰ ਤੇ ਪੈਰ ਆ ਗਿਆ, ਡਿੱਗ ਸਕਦੇ ਆ।
ਦੇਖ ਸਕਦੇ ਬੰਦੇ।
ਉਹ ਕਿਹੜਾ ਫਿਰ ਬਾਹਲੀ ਨੀਵੀਂ ਉਹ ਹੋਣੀ ਹੈਗੀ, ਡੂੰਘੀ ਹੋਣੀ ਆ ਕਿਨਾਰੇ ਤੋਂ।
ਡੂੰਗੀ ਆ।
ਹੁਣ ਇੱਕ ਫੋਟੋ ਤਾਂ ਖਿੱਚ ਦੇ ਪ੍ਰਭੂ ਤੂੰ।
ਉਹ ਤਾਂ ਟਾਈਮ ਨਾਲ ਚਲੇ ਗਏ।
ਡੂੰ ਚਿੜਾਇਆ
ਕੀ ਆ ਦਿੱਤਾ।
ਪਿੱਛੇ ਨੂੰ ਦੇਖੀ ਮੇਰੇ ਕੋਲ।
ਕਿਹੜੀ ਚਿੜੀ ਕਿੱਥੇ ਚਿੜਾ ਉਹ ਚਿੜਾ।
ਓ ਹੋ ਹੋ ਹੋ।
ਪੋਚ ਪੋਚ ਵੜਨ ਦੇ ਪੋਚ।
ਬਸ ਬਸ,
ਉਹ ਵਾਦੀ ਧੁੱਪ ਭਾਬੀ ਕਦੇ ਮੂਹਰ ਨੂੰ ਨਾਟਕ ਵਿਚਾਲੇ ਜੇ ਹੋ ਜਾਓ।
ਬਚਾ।
ਪੱਥਰ ਇੱਕ ਹੀ ਪੱਥਰ ਨਾਲ ਕੀ ਹੋ ਗਿਆ ਨਾ, ਨਾਲ ਹੀ ਡੂੰਘੇ ਤੇ ਫੈਲ ਜਾਣਾ।
ਮਤਲਬ ਇਹਦੇ ਵਿੱਚ ਜੇ ਹੋ ਗਈ ਆ।
ਸ਼ਾਈਨ ਜਿਹਾ ਕਰਦਾ ਪਿਆ, ਧੁੱਪ ਪੈਂਦੀ ਵੀ।
ਇੱਧਰ ਨੂੰ ਜਾ ਰਿਹਾ ਭਾਬੀ ਪੈਰ।
ਦੇਖੀ ਦੀਦੀ, ਤੁਸੀਂ ਖਿੱਚਿਓ।
ਪੱਥਰ ਪੱਥਰ ਪੱਥਰ। ਪੌੜੀ ਕਿਤੇ ਜਾਂਦੇ ਉਹ ਪੌੜੀਆਂ ਤੇ ਖਾਣੀ ਮੈਂ ਤਾਂ ਚੱਲ।
ਇੱਧਰ ਮੇਰੇ ਉੱਪਰ ਦੇਖੋ ਨਾ।
ਸਹੀ ਨਹੀਂ ਆਉਂਦੀ।
ਸਹੀ ਨਹੀਂ ਆਉਂਦੀ। ਇੱਧਰੋਂ ਖਿੱਚ ਕੇ ਦੇਖ ਪ੍ਰਭੂ। ਇੱਥੇ ਹੀ ਖੜੇ ਰਹੋ ਤੁਸੀਂ, ਮੈਂ ਘੁੰਮੂਗਾ।
ਹੁਣ ਤਾਂ ਦੋ ਸੂਟ ਆ ਗਏ।
ਫੋਟੋ ਸ਼ੂਟ ਹੋ ਰਹਾ ਹੈ ਬਈ, ਹੋ ਰਹਾ ਹੈ।
हम तो चले।
कहाँ पर चले आप?
पता नहीं, ये तो आगे वाले ਨੂੰ पता है।
ਹਾਂ,
आगे वालों को पता है?
यस।
आगे मालूम है आपको?
ਮੇਰਾ ਫੇਸ ਘੱਟ ਆਉਂਦੇ ਆ।
पता नहीं है, कभी यहाँ आए नहीं है।
ਏਦਾਂ ਹੁਣ ਜ਼ਿਆਦਾ ਟੇਢਾ ਆ ਗਿਆ।
ਆ ਲਓ ਜੀ, ਢੋਲਬਾਹਾ ਡੈਮ ਪਹੁੰਚ ਚੁੱਕੇ ਆਂ ਜੀ।
ਕੀ ਨਹੀਂ ਰਹਿੰਦੇ ਫੋਟੋ ਕਰਾਉਣ। ਸਾਹਮਣੇ ਹੋ ਜਾਓ।
ਧੁੱਪ ਬੜੀ ਆ।
ਇੱਧਰ ਆਇਓ, ਸ਼ਾਮ ਇੱਧਰਲੀ ਸਾਈਡ ਖਿਚਾਓ।
ਉਧਰ ਧੁੱਪ ਪੈਂਦੀ ਆ।
ਮੇਰੇ ਵਾਲਾ ਮੋਬਾਈਲ ਤੇਰੇ ਕੋਲ ਹੀ।
ਆਇਆ ਸੱਜ।
ਸਹਿਜ, ਚੰਗੀ ਤਰ੍ਹਾਂ ਦੇਖ ਪੁੱਤ ਇੱਧਰ, ਬੇਟਾ ਇੱਧਰ ਦੇਖ।
ਧੁੱਪ ਪੈਂਦੀ ਆ।
ਫੇਰ ਕੀ ਹੋਇਆ ਧੁੱਪ ਪੈਂਦੀ ਤਾਂ?
ਅੱਖਾਂ ਖੁੱਲੀਆਂ ਨਹੀਂ ਪਈਆਂ।
Thank you sir. ਹਾਂਜੀ, Welcome.
ਠੀਕ ਹੈ, welcome. ਚਲੋ।
ਚਲੋ।
ਪੂਰੀਆਂ ਨਾਲ ਕਦੋਂ
ਤੈਨੂੰ ਸਹਿ ਛੱਡ ਜਾਣਾ ਇੱਥੇ ਆਪਾਂ।
ਮੈਂ ਨਹੀਂ ਆ।
ਛੱਡ ਦਈਏ?
ਨਾ।
ਹਾਂ।
ਮੈਂ ਜਾਣਾ। ਮੈਨੂੰ ਤੇਰੀ ਲੋਕੇਸ਼ਨ ਤੇ ਕਰਾ ਝੁੰਡੇ ਮੈਨੂੰ ਵੀ ਮਜ਼ਾ
ਦੂਜੀ ਲੋਕੇਸ਼ਨ ਤੇ ਕਹਿੰਦੇ ਜਾਣਾ, ਚਲੀਏ ਹੁਣ। ਸਕੂਟਰੀ ਚਲਾਉਣੀ ਆਉਂਦੀ, ਦੇਖ ਲਓ ਜੀ ਇਹਨੂੰ।
ਇਹ ਕਦੇ
ਆਉਂਦੀ ਆਉਂਦੀ ਆ।
ਕੋਈ ਸਕੂਟਰੀ ਨਹੀਂ ਆਉਂਦੀ।
ਪਾਪਾ ਨੇ ਸਿਖਾਈ ਸੀ।
ਆਉਂਦੀ ਸਹਿ?
ਪਾਪਾ ਨੇ ਤੁਸੀਂ ਸਿਖਾਈ ਸੀ।
ਕੀ ਸਹਿ ਨੂੰ ਛੱਡ ਜੀ ਇੱਥੇ ਹੀ?
ਹੈਂ? ਥੱਕ ਗਏ ਬਈ ਅਸੀਂ ਤੁਰਦੇ ਤੁਰਦੇ, ਉਹ ਹੀਲਾਂ ਪਾ ਕੇ ਆ ਗਏ, ਚੱਪਲਾਂ ਵੀ ਨਹੀਂ ਪਾ ਕੇ ਆਈਆਂ ਅਸੀਂ ਤਾਂ।
ਮੈਂ ਵੀ ਤਾਂ ਰੀਲ ਪਾ ਕੇ ਆਈ ਛੋਟੀ ਜਿਹੀ।
ਚੱਪਲਾਂ ਪਾ ਕੇ ਆ ਗਈਆਂ, ਤੁਰ ਵੀ ਨਹੀਂ ਹੁੰਦਾ।
ਹਾਂਜੀ।
ਗਰਮੀ ਬਹੁਤ ਜ਼ਿਆਦਾ ਹੋ ਗਈ ਆ।
ਉੱਥੇ ਚੜ ਕੇ ਵੀਡੀਓ ਬਣਾ ਲਓ।
ਕਿੱਥੇ?
ਉੱਥੇ।
ਕਹਿੰਦੀ ਉੱਥੇ ਚੜ ਕੇ ਬਣਾਓ ਦਰਖਤ ਤੇ। ਫੇਰ ਨਾ
ਆ ਉੱਥੇ ਵਧੀਆ ਬਣਨੀ ਆ, ਬਣਾ ਲਾ। ਲਓ ਜੀ, ਸਹਿਜ ਵੀ ਚੜਨ ਲੱਗੀ ਆ ਉੱਪਰ। ਇਹਨੂੰ ਅਮਨ ਨੂੰ ਤਾਂ ਅੰਬ ਮਿਲ ਗਏ ਇੱਥੇ ਚੜ ਕੇ, ਹੁਣ ਇਹਨੂੰ ਦੇ ਦੇ ਕੀ ਮਿਲਦਾ।
ਇੱਥੇ ਚੜ। ਇਹ ਵੀ ਰਸਗੁੱਲੇ ਮਿਲੇ।
ਸਹਿਜੂ, ਮੰਮੀ ਤੇਰੀ ਨੂੰ ਅੰਬ ਮਿਲ ਗਿਆ, ਤੈਨੂੰ ਕੀ ਮਿਲਿਆ?
ਸਹਿ ਡੇਗੀ ਨਾ, ਚੱਲ ਤੇਰੀਆਂ ਜੁੜ ਜਾਣੀਆਂ, ਕੋਈ ਨਹੀਂ।
ਕਹਿੰਦੀ ਪੁੱਛ ਕੋ ਨਿਕਲ ਜਾ, ਕਹਿੰਦੀ ਪੁੱਛ ਕੋ ਨਿਕਲ ਜਾਣਾ।
ਤੇਰੀਆਂ।
ਆ ਜਾ, ਜਾ ਇੱਥੇ ਆ ਜਾ, ਓਏ ਆ ਜਾ,
ਮਿੱਠਾ ਨਹੀਂ ਹੋਇਆ।
ਇੱਥੇ ਨਹੀਂ ਆਉਣਾ।
ਉੱਥੇ ਤੁਸੀਂ ਆ ਜਾਓ।
ਆ ਜਾ, ਇੱਥੇ ਆ ਤੂੰ, ਆ ਜਾ ਮੇਰੇ ਪੁੱਤ ਨੀ, ਉਰੇ ਆ,
ਮੇਰਾ ਪਾਪਾ, ਪਾਪਾ,
ਆ ਜਾ।
ਪਾਪਾ।
ਕੌਣ ਕੀ ਕਹਿ ਰਹੀ ਹੈ?
ਕਹਿੰਦੀ ਐਵੇਂ ਗੱਡੀਆਂ ਤੇਲ ਫੂਕ ਲਿਆ।
ਹਾਏ, ਚੱਲ ਕੋਈ ਨਹੀਂ।
ਸੱਚ ਪਵਾ ਦੂੰਗੀ, ਸੱਚ ਪਵਾ ਦੂੰਗੀ।
ਮੇਰੇ ਤੋਂ ਬੜੇ ਪੈਸੇ ਆ।
ਸਹਿਜ ਤੇਲ ਪਾ ਦੀ।
ਮੇਰੇ ਤੋਂ ਕਿਹੜਾ ਕਹਿੰਦੀ ਪੈਸੇ ਆ।
ਹਾਏ ਹਾਏ, ਕਿੰਨੀ ਭੈੜੀ ਮੁਸ਼ਕਲ।
ਮੈਂ ਅਭੀ ਕਾਲ ਕਰੂੰਗੀ ਨਾ, ਹੈਲੋ ਬੋਲੇ।
ਫੋਟੋ ਖਿੱਚੀ ਅਮਨਪ੍ਰੀਤ ਨਾ ਤੁਹਾਡੇ
ਹਾਂਜੀ।
ਪਾਣੀ
ਉਹ ਦੀਦੀ ਹੁਣੀ ਸੰਗਰੂਰ ਤੋਂ ਆ।
ਤਾਂ ਮੈਂ ਸ਼ਾਮ ਚ ਰੈਸਪੀ
ਹਾਂਜੀ, ਇਹ ਸੰਗਰੂਰ ਤੋਂ ਆ।
ਮਾਇਰਾ ਦੇਖਿਓ, ਬੜੇ ਪਿਆਰੇ ਵਲੌਗ ਹੁੰਦੇ ਨੇ।
ਅੱਛਾ, ਮੈਂ ਵੀ ਦੇਖਿਆ ਕਰੂੰਗੀ।
Thank you ਯਾਰ, ਦੇਖ ਬੋਲਦੀ ਆ ਹੋਰ।
ਤੂਫਾਨ ਆ ਗਿਆ।
ਅੱਛਾ।
Thank you.
ਤੁਸੀਂ ਮੈਨੂੰ ਦਿਖਾਈ, ਮੈਂ ਦੇਖੀ ਨਹੀਂ।
ਦੇਖ ਲੈ, ਦੇਖ ਲੈ।
ਇਹ ਦਿੱਲੀ ਤੋਂ ਆਇਆ ਤਾਂ ਕਰਕੇ ਨਹੀਂ ਦੇਖੇ ਇਹਨਾਂ ਨੇ।
ਅੱਛਾ।
ਅੱਛਾ ਅੱਛਾ।
ਤੁਸੀਂ ਲੋਕਲ ਹੀ ਹੋ?
ਅਸੀਂ ਵੈਸੇ ਜਲੰਧਰ ਰਹਿੰਦੇ ਆ। ਅੱਛਾ। ਵੈਸੇ ਸ਼ਾਮ 84 ਤੋਂ ਵੀ ਆ।
ਅੱਛਾ ਅੱਛਾ।
ਬੰਦਾ ਆਇਆ ਹੋਊਗਾ।
ਹਾਂ।
ਕੋਈ ਅੰਦਰ ਸਮਾਨ ਪਿਆ ਤੁਹਾਡਾ ਕੋਈ?
ਸਮਾਨ ਤਾਂ
ਪਰਸ ਪਿਆ ਸੀ।
ਬਸ ਫੇਰ ਰੱਖਿਆ ਕਰੋ। ਮੈਂ ਤਾਂ ਹੀ ਤੁਹਾਡੇ ਕੜੀਆਂ ਕੜੀਆਂ ਵਾਲੇ ਕੱਢ ਕੇ ਲਿਆਂਦੀਆਂ ਤੁਹਾਡੀਆਂ।
ਸ਼ੀਸ਼ਾ ਖੋਲਣ ਦੀ ਕੋਸ਼ਿਸ਼ ਕੀਤੀ।
ਹਾਂ, ਸ਼ੀਸ਼ਾ ਉਹਨਾਂ ਦੀ ਹੋਈ।
ਹਾਂ, ਦੋਨੇ ਹੀ।
ਹਾਂ, ਆ ਦੇਖੋ, ਆ ਗੈਪ ਪਿਆ ਨਾ।
ਥਾਣਾ ਟਾਈਮ, ਹਾਂ, ਥਾਣਾ ਟਾਈਮ ਦਾ।
ਸ਼ੀਸ਼ਾ ਖੋਲਣ ਦੀ
ਚੋਰੀ ਕਰਨ ਦੀ ਕੋਸ਼ਿਸ਼ ਕੀਤੀ ਹੈ ਮਿੱਤਰਾ ਇਹ।
ਫੋਨ ਕਰ ਉਹਨੂੰ।
ਨੁਕਸਾਨ ਹੋ ਚੱਲਿਆ ਸੀਗਾ।
ਹੈ।
ਪਈਆਂ।
ਆਹ ਤੇ ਪਈਆਂ, ਹਾਂ।
ਇਹ ਮਿੱਤਰਾ ਮੈਂ ਨਾ ਸਾਡੇ ਗੱਲਾਂ ਬਾਰੇ ਸੁਣਦੇ ਸੁਣਦੇ ਆ ਗਿਆ, ਪਹੁੰਚ ਗਿਆ।
ਆਹ ਤੇ ਪਈ।
ਦੂਸਰੀ ਬੋਬੇ ਇੰਨੇ ਝੋਟ ਗੱਡੀ ਇਹੋ ਜਿਹੀਆਂ ਚੀਜ਼ਾਂ ਵੀ ਨਹੀਂ ਛੱਡਦੇ ਆਏ ਨਾ।
ਰਹਿ ਗਿਆ ਉਹਨਾਂ ਨੂੰ ਗਲਤ ਗੱਲ ਆ ਤੁਹਾਡੀ ਸਾਰਿਆਂ ਦੀ। ਬਾਈ ਹੁਣ ਇੰਨੀ ਦੂਰੋਂ ਆਇਆ ਸੰਗਰੂਰ ਤੋਂ ਤੇ ਉਹਨਾਂ ਨਾਲ ਗਲਤ ਕੰਮ ਕੀਤਾ।
ਗਲਤ ਗੱਲ ਆ ਇਹ।
ਤੁਸੀਂ ਦੇਖੋ ਗੱਡੀ ਦੀਆਂ ਤੁਸੀਂ ਲਾਈਟਾਂ ਹੀ ਪੱਟ ਲਈਆਂ।
ਇਹ ਦੇਖਿਆ ਸ਼ੀਸ਼ਾ ਤੋੜਨ
ਲੱਗ ਜੂਗੀ ਇਹ।
ਮੈਨੂੰ ਵੀ ਲੱਗਦਾ ਵਲੋਗ ਮੈਂ ਵੀ ਹੈ ਹੈਲਪਰ।
ਆਹ ਬਾਈ ਹੁਣੀ ਵੇਖ ਗਏ ਆ ਜੀ ਆਪਣੇ।
ਸਾਨੂੰ ਵੀ ਕਰੋ ਵਾਇਰਲ ਮਾੜਾ ਮੋਟਾ।
ਬਸ ਹੋ ਗਏ ਵਾਇਰਲ ਹੁਣ ਤੁਸੀਂ।
ਟੋਪੀ ਲਾ ਕੇ ਆ, ਟੋਪੀ ਲਾ ਕੇ ਆ।
ਇਹ ਨਵੀਂ ਲੱਗੂਗੀ।
ਹਾਂ, ਨਵੀਂ ਲਾਉਣੀ।
ਇੱਥੇ ਸਾਡਾ ਵਿਆਹ ਕਰਾਉਣਾ।
ਕਰ ਫੋਨ।
ਆਂਦਾ ਵਿਆਹ ਨਹੀਂ ਮੁੰਡਿਆਂ ਦਾ।
ਸ਼ੁਕਰ ਆ ਆਪਾਂ ਜ਼ਿਆਦਾ ਟਾਈਮ ਨਹੀਂ ਰੁਕੇ।
ਕਦੀ ਵੀ ਨਾ
ਉਹਨਾਂ ਦੀ ਵੀ ਨਵੀਂ ਗੱਡੀ ਖੜੀ ਆ ਤੇ ਜੇ ਕੋਈ ਆਪਾਂ ਕੋਈ ਨਾ ਹੋਊਗਾ ਮੈਨੂੰ ਲੱਗਦਾ ਫੇਰ ਹੁੰਦਾ ਉਹ ਬੰਦਾ।
ਇਹ ਪਤਾ ਕੀ ਹੋਣਾ, ਇਹ ਜਦੋਂ ਇਹ ਆਏ ਨੇ ਨਾ, ਉਦੋਂ ਪਹਿਲਾਂ ਵੀ ਕਾਰਨਾਮਾ ਕਰ ਦੋ, ਕੁਦਰਤੀ ਇਹ ਆ ਗਏ।
ਹਾਂ।
ਉਹਨੇ ਗੱਡੀ ਦੀ ਆਵਾਜ਼ ਸੁਣੀ, ਭੱਜ
ਜਾਂ ਏਦਾਂ ਹੋਈ ਹੋਣੀ ਆ। ਹਾਂ, ਏਦਾਂ ਹੋਈ ਹੋਣੀ ਆ।
ਗੱਡੀ ਦੀ ਆਵਾਜ਼ ਸੁਣੀ, ਭੱਜ ਗਏ।
ਨਹੀਂ ਭਾਈ, ਇਹ ਸਾਡੇ ਹੁੰਦੇ ਆਏ ਆ।
ਹਾਂ ਬਈ।
ਜਾਣਾ ਕਿੱਥੇ?
ਭਾਈ, ਸਾਡੇ ਹੁੰਦੇ ਆਏ।
ਆਪਾਂ ਇਧਰੋਂ ਆਏ ਆ, ਜਾਣਾ ਕਿੱਥੇ ਬੰਦੇ ਨੇ ਫਿਰ?
ਨਹੀਂ ਨਹੀਂ, ਉਹਦਾ ਸਾਡੇ ਹੁੰਦੇ ਆਏ ਇਹ ਬੰਦੇ।
ਇਹ ਵੀ?
ਹਾਂਜੀ।
ਤੇ ਫਿਰ ਜੇ ਉਦੋਂ ਪਹਿਲਾਂ ਵੀ ਕਾਰਨਾਮਾ ਕਰ ਗਏ।
ਬਹੁਤ ਨੁਕਸਾਨ ਹੋਇਆ ਗੱਡੀ ਦਾ। ਢੋਲਬਾਹਾ ਡੈਮ ਗਏ ਸੀ ਆਪਾਂ ਜੀ ਤੇ ਉੱਥੇ ਸਾਡੀ ਗੱਡੀ ਦੇ ਸ਼ੀਸ਼ੇ ਪੱਟਣ ਦੀ ਕੋਸ਼ਿਸ਼ ਕੀਤੀ ਸੀਗੀ। ਬਾਈ ਹੁਣੀ ਨਾਲ ਆਏ ਸੀ ਸਾਡੇ ਸੰਗਰੂਰ ਤੋਂ।
ਚਲੋ।
ਵੀਰ ਜੀ ਦਾ ਨੁਕਸਾਨ ਕਰ ਦਿੱਤਾ ਬਾਈ ਹੁਣਾਂ ਦਾ। ਚਲੋ ਸਹਿਜੂ, ਅੱਗੇ ਹੋ, ਚੱਲ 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 ਚੱਲ।
ਮੂਡ ਹੀ ਖਰਾਬ ਕਰਤਾ ਉਹਨਾਂ ਨੇ।
ਸਮੈਲ ਵਾਲਾ ਤਾਂ ਮੈਂ ਹੀ ਲਾਇਆ ਹੋਇਆ।
ਦੱਸ, ਮੈਂ ਕਿਹਾ ਅੰਦਰ ਤੱਕ ਤਾਂ ਪਹੁੰਚ ਗਿਆ ਉਹ। ਨੁਕਸਾਨ ਕਰ ਦਿੱਤਾ।
ਚਲੋ ਆ ਜਾਓ ਹੁਣ।
ਆਹੋ।
ਜੀ ਅੱਜ ਗੱਡੀ ਸਾਡੀ ਚੋਰੀ ਹੁੰਦੀ ਹੁੰਦੀ ਬਚ ਗਈ।
ਨੁਕਸਾਨ ਥੋੜਾ ਹੀ ਹੋਇਆ, ਜ਼ਿਆਦਾ ਨਹੀਂ ਹੋਇਆ।
ਸ਼ੀਸ਼ਾ ਤੋੜਨ ਦੀ ਕੋਸ਼ਿਸ਼ ਕੀਤੀ ਆ, ਸਾਰੀਆਂ ਰਬੜਾਂ ਤੋੜਦੀਆਂ ਨੇ, ਕੋਸ਼ਿਸ਼ ਕਰ ਰਿਹਾ ਸੀ ਖੋਲਣ ਦੀ।
ਉਹਨੇ ਨੂੰ ਅਸੀਂ।
ਹਾਂਜੀ ਹਾਂਜੀ ਹਾਂਜੀ।
ਐ ਬਣਨਾ ਨਹੀਂ ਇੱਕ ਜਾਣੇ ਦਾ।
ਲਓ ਵੀ ਸਾਈਕਲ ਲੈਣ ਦਾ ਨਵਾਂ ਅਸੀਂ
ਕੀ ਕਰਨਾ?
ਇਹ ਸਾਰੇ ਜਾਣੇ ਪ੍ਰਭੂ ਸੋਢੀ ਭਾਜੀ ਹੁਣੀ ਦੀਦੀ ਹੁਣੀ।
ਕਢਾ ਲਿਆਂਦਾ ਏਜੰਸੀ ਚੋਂ। ਆ ਸਾਹਮਣੇ ਘਰ ਵਾਲਿਆਂ ਤੋਂ ਸਾਈਕਲ ਮੰਗਿਆ ਸੀਗਾ, ਉੱਦਾਂ ਦੇ ਦਿੱਤਾ ਉਹਨਾਂ ਨੇ ਸਾਨੂੰ। ਤੇ ਆਪਾਂ ਵੀਡੀਓ ਬਣਾਉਣੀ ਸੀਗੀ ਤੇ ਆ ਸਾਰਿਆਂ ਨੇ ਰਸਤੇ 'ਚ ਰੁਕੇ ਆ, ਇੱਥੇ ਵੀਡੀਓ ਸ਼ੂਟ ਕੀਤੀ ਆ ਅੱਜ।
ਸਾਨੂੰ ਦਿੱਤਾ ਸੀ ਸਾਈਕਲ।
ਉਹ ਕਹਿੰਦੇ ਇੱਥੇ ਖੜਾ ਕਰ ਦਿਓ, ਮੈਂ ਖੜਾ ਕਰ ਡੋਰ ਬੈਲ ਵਜਾ ਦੀ।
ਬਹੁਤ ਵਧੀਆ ਲੱਗੀ ਸਾਨੂੰ ਵੀਡੀਓ।
ਬੈਲ ਵਜਾ ਕੇ ਦੇ ਆ।
ਕੋਈ ਇੱਥੇ ਖੜਾ ਕਰ ਦੋ, ਬੈਲ ਜਾਣਾ ਜਾਣਾ ਨੀ।
ਹਿਸਾਬ ਦੇ ਚੋਰ ਫਿਰਦੇ ਤੇ ਹਾਏ ਬਾਂਦਰ ਦਾ ਬੱਚਾ ਕੇ ਮੈਂ ਤੇ ਲੈ ਕੇ ਆਉਂਗਾ।
ਚਲੋ ਆ ਲੈ
ਏ ਤੇਰਾ ਬਾਪ ਵੀ ਬੈਠਾ ਇੱਧਰ ਵੱਡਾ, ਆਓ ਦੇ
ਥੱਪੜ ਦੇਖੀ ਤੇਰੇ ਪੈਂਦੇ ਹੋ।
ਓਏ
ਹੱਥ ਨਾ ਕਰ
ਹਾਏ, ਆ ਬੈਠਾ ਉੱਪਰ ਵੀ ਆਊਗਾ
ਜਾ ਛੇੜ ਗਿਆ, ਹੁਣ ਛੇੜ ਗਿਆ।
ਨਾ। ਹਾਏ, ਉੱਪਰ ਬੈਠੇ ਨੀ ਗਏ ਕਿੱਡੇ ਝੱਬ ਨੇ, ਉਹ ਵੀ ਬੈਠ ਗਿਆ ਸੀ ਉੱਪਰ।
ਤਾਂ ਹੋਰ
ਤੇਰੇ ਜੁੰਡੇ ਦੇ ਪੱਟ ਪੱਟ ਕੇ ਗੰਜੀ ਕਰ ਦੇਣਾ ਉਹਨਾਂ ਨੇ।
ਸ਼ਹਿਰ ਇੱਧਰ ਆਇਆ ਤੂੰ, ਸ਼ਹਿਰ ਇੱਧਰ ਆ ਜਾ।
ਬੈਠੇ ਤਾਂ ਦੇਖੋ ਕਿਵੇਂ ਨੇ,
ਭਾਜੀ ਕਹਿੰਦੇ ਚੁੰਡੇ ਫਟ ਫਟ ਗੰਜੀ ਕਰ ਦੇਣਾ।
ਪੂਣੀ ਨਾ ਲੈ ਜਾਣ ਖੋ ਕੇ ਕਿਤੇ।
ਉਹ ਅਗਲੇ ਆਪਣੇ ਬੱਚੇ ਦੀ ਰਖਵਾਲੀ ਲਈ ਬੈਠੇ ਆ ਉੱਪਰ।
ਜਵਾਕ ਵੀ ਤਾਂ
ਚਲੋ
ਖਰਾਬ ਆ।
ਇਹ ਕਹਿੰਦੀ ਸੀ ਮੈਂ ਬਾਂਦਰ ਲੈ ਕੇ ਜਾਣਾ।
ਖੋਲੋ ਭਾਜੀ।
ਬਾਂਦਰ ਦਾ ਬੱਚਾ ਲੈ ਕੇ ਜਾਣਾ ਹੈ ਹੀ ਨਹੀਂ ਕਿਸਮਤ ਚ।
ਚਾਹ ਵਿੱਚ ਸੌਂਫ ਜਵੈਣ ਪੀਉਂਗੇ? ਸੌਂਫ ਜਵੈਣ ਪਾ ਦਈਏ ਚਾਹ ਚ?
ਜਵੈਨ ਨਾ ਪਾਇਓ,
ਸੌ ਪਾ ਲਓ।
ਸੌਂਫ ਤੇ ਇਲਾਇਚੀ।
ਸੌਂਫ ਇਲਾਇਚੀ ਪਾ ਦਿਓ ਹੁਣ, ਜਵੈਨ ਨਾ ਪਾਇਓ।
ਠੀਕ ਆ ਜੀ।
ਭਾਜੀ ਬਣਾਓਗੇ? ਭਾਜੀ ਬਹੁਤ ਸਵਾਦ।
ਆਹੋ, ਇਹੀ ਲੱਗੇ ਬਣਾਉਣ, ਦੇਖ ਦੇਖ ਦੇ ਮੈਨੂੰ ਕਹਿੰਦੇ ਮੇਰੀ ਫਰਮਾਇਸ਼ ਆਈ ਬਣਾਓ।
ਨਹੀਂ, ਦੁਕਾਨ ਤੇ ਭਾਜੀ ਨੇ ਬਹੁਤ ਵਧੀਆ ਬਣਾਈ ਸੀ ਵੈਸੇ।
ਮਿੱਠਾ ਘੱਟ ਰੱਖਿਓ ਬਸ।
ਮੈਂ ਕਿਹਾ ਮੈਂ ਤਾਂ ਅੱਗੇ ਉਦਾਂ ਹੀ ਬਣਾਓ ਬਣਾਓ।
ਹੁਣੀ
ਆਹੋ, ਕਹਿੰਦੇ ਮਿੱਠਾ ਘੱਟ। ਇਹ ਕੀ ਪਾਉ, ਸੌਂਫ ਕੱਲੀ?
ਸੌਂਫ ਤੇ ਇਲਾਇਚੀ ਪਾ ਲਓ।
ਸੌਂਫ ਤੇ ਇਲਾਇਚੀ, ਜਵੈਣ ਨਾ ਪਾਇਓ।
ਹਿਸਾਬ ਨਾਲ ਤਾਂ ਹਲੇ ਵੀ ਡਾਰਕ ਹੈ।
ਮੇਰੇ ਤੋਂ ਵੀ ਨਹੀਂ ਬਣਦੀ ਏਦਾਂ ਦੀ ਸਵਾਦ ਜੀ ਚਾਹ।
ਹਾਂ
ਭਾਜੀ ਕਹਿੰਦੇ ਰੈਸਿਪੀ
ਪ੍ਰਭੂ ਤਾਂ ਭਾਜੀ ਦੇ ਮਗਰ ਪੈ ਗਿਆ, ਕਹਿੰਦਾ ਰੈਸਪੀ ਸ਼ੇਅਰ ਕਰੋ, ਮੇਰੇ ਤੋਂ ਘਰ ਚਾਹ ਨਹੀਂ ਬਣਦੀ ਅੰਦਰ ਹੀ, ਦੱਸੋ ਮੈਨੂੰ ਕਿੱਦਾਂ ਬਣਾਈਦੀ ਆ।
ਕੋਈ ਨਹੀਂ ਕਰਾਂਗਾ ਵੀਡੀਓ ਨਹੀਂ ਕਰਦਾ, ਇੱਦਾਂ ਕਰ।
ਨਹੀਂ, ਵੀਡੀਓ ਨਹੀਂ ਕਰ
ਵੀਡੀਓ।
ਚਾਹੇ ਇੱਦਾਂ ਕਰ, ਇੱਦਾਂ ਇੱਦਾਂ।
ਅਸੀਂ ਵੀ ਥੱਕ ਹਾਰ ਕੇ ਆ ਗਏ ਆ, ਹੁਣ ਚਾਹ ਨਾਲ ਹੀ ਸਾਡਾ ਸਿਰ ਸੁਰ ਜਿਹੜੇ ਦੁਖਣੋਂ ਹਟਣੇ ਆ। ਤੇ ਚਾਹ ਤਾਂ ਫਿਰ ਪੰਜਾਬੀਆਂ ਦੀ ਬਈ ਸ਼ਾਨ ਆ, ਮੇਰੀ ਤਾਂ ਆਪਣੀ ਸ਼ਾਨ ਆ। ਮੇਰਾ ਚਾਹ ਤੋਂ ਬਿਨਾਂ ਸਰਦਾ ਨਹੀਂ। ਮੈਂ ਤਾਂ ਚਾਹ ਪੀ ਕੇ ਹੀ ਬਈ ਆਪਣਾ ਅਮਲ ਪੂਰਾ ਕਰਦੀ ਆ।
ਲੈ ਤਾਂ ਉਹ ਤੁਸੀਂ
ਤੁਸੀਂ ਖਾਓ ਖਾਓ।
ਖਾ ਰਹੇ ਆਪਾਂ, ਤੁਸੀਂ ਵੀ ਖਾਓ।
ਤੁਸੀਂ ਦਿੱਤਾ ਨਹੀਂ ਕੁਛ।
ਲੈ ਪਹਿਲੇ ਥਾਲੀ ਆ ਗਈ। ਮੈਂ ਤਾਂ ਪਤੀਸਾ ਹੀ ਲਵਾਂਗੀ।
ਪਤੀਸਾ ਵਾਲੇ ਪਸੰਦ ਆ, ਮੈਂ ਆ ਦਿਲ ਲੈਣਾ।
ਹਾਲ ਦਿਲ ਲੈ ਕੇ ਰੱਜੇ ਨਹੀਂ ਤੁਸੀਂ?
ਮੈਂ ਤਾਂ ਰੱਜ ਗਈ ਆ। ਮੈਂ ਤਾਂ ਅੱਕੀ ਪਈ ਦਿਲਾਂ ਤੋਂ।
ਨਾ ਉਹ ਵਾਲਾ ਦਿਲ ਵਾਲੇ।
ਏਦਾਂ ਲੱਗਦਾ ਜਿਵੇਂ ਹੁਣੀ ਤਲ ਕੇ ਲਿਆਂਦੇ ਹੁੰਦੇ।
ਫਰੈਸ਼ ਫਰੈਸ਼ ਹੀ ਲੱਗਦਾ।
ਫਰੈਸ਼ ਫਰੈਸ਼ ਜਿਹਾ ਲੱਗਦਾ।
ਮੈਂ ਪੈਕਟ ਆਉਂਦਾ ਹੁੰਦਾ।
ਦੀਦੀ ਹਟਿਆ ਸਿਰ
ਕਰਦਾ ਥੋੜਾ
ਪੈਣਾ ਪੈਣਾ।
ਅਮਨ ਵੀ ਤਾਂ
ਮੋਰ ਪੈਲ ਪਾਉਂਦੇ ਆ, ਦੇਖੋ ਲਾਈਵ ਚੱਲਣ ਦੀ ਆ ਸਭ ਕੁਝ, ਤੁਹਾਨੂੰ ਲਾਈਵ ਅੱਜ ਦਿਖਾਉਣੇ ਆ।
ਮੀਂਹ ਮੰਗਦਾ ਇਹ।
ਹੈ
ਮੀਂਹ ਤਾਂ ਪੈ ਨਹੀਂ ਰਿਹਾ, ਕਹਿੰਦੇ ਮੀਂਹ ਚ ਉਹ ਕਰ ਦਿੰਦਾ।
ਨਹੀਂ ਨਹੀਂ, ਮੀਂਹ ਚ ਨਹੀਂ ਹੈ ਸਾਡੇ ਇੱਥੇ।
ਹੇ ਮਤਲਬ ਕਿ ਉਦਾਂ ਹੀ ਹੁੰਦਾ ਹੀ।
ਉਹ ਲੱਗਿਆ ਸਿੱਧਾ ਹੁਣ, ਸਿੱਧਾ ਹੋਣ ਲੱਗਿਆ
ਸਿੱਧਾ ਹੋਣ ਲੱਗਾ, ਹੋ ਜਾ ਹੋ ਜਾ ਭਰਾਵਾ।
ਕਿੰਨੇ ਟਾਈਮ ਬਾਅਦ ਦੇਖਿਆ ਨਾ।
ਲੱਗਾ। ਉਹ ਨਹੀਂ ਨਹੀਂ ਨਹੀਂ, ਫੇਰ ਹੋ ਗਿਆ, ਹੋ ਜਾਣਾ ਉਹਦਾ ਸਿੱਧਾ ਹੋਣਾ ਆ ਨੇ।
ਹਾਂ
ਮੂੰਹ ਕਿੱਧਰ ਗਿਆ?
ਵਾਓ, ਕਿੰਨਾ ਸੋਹਣਾ ਲੱਗਦਾ। ਅਸੀਂ ਵੀ ਪਹਿਲੀ ਵਾਰ ਦੇਖਿਆ, ਮੈਂ ਜਦ ਦੀ ਵਿਆਹੀ ਆਈ ਆ।
ਅੱਛਾ।
ਨਹੀਂ, ਉਹ ਦੇਖਦੀ ਤਾਂ ਨਹੀਂ, ਪਰ ਇਹ ਇਦਾਂ ਦੇਖਦੀ, ਬੰਦ ਹੋ ਜਾਂਦਾ ਇਹ ਨਾਲ ਹੀ।
ਨਾਲ ਹੀ ਰਹਿੰਦੇ।
ਇੱਧਰ ਸਾਡੀ ਸੰਗਤ ਦੇਖਣ
ਇੱਧਰ ਲਾਈਵ ਚੱਲਣ ਦਿਆ ਆ। ਮੋਰ ਪਹਿਲਾਂ ਬੋਲਦੇ, ਉਹ ਮੋਰ ਲੱਗਾ ਸਿੱਧਾ ਬੋਲਦੇ ਨਹੀਂ ਹੁੰਦਾ ਹੀ ਨਹੀਂ। ਉਹ ਲੱਗਾ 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 ਲੱਗਾ।
ਹੋ ਗਿਆ।
ਭੱਜੂ ਹੁਣ ਤਾਂ ਇਹ।
ਭੱਜ ਜਾ ਓਏ।
ਭੱਜੂਗਾ ਨਹੀਂ, ਇਹਦੇ
ਚਲੋ ਛੱਡੋ।
ਨਾ ਨਾ,
ਪੰਖ ਹੋਊ।
ਚਲੋ ਆ ਜਾਓ, ਅੱਗੇ ਚੱਲਦੇ ਹਾਂ।
ਰੁਕ ਜਾ ਰੁਕ ਜਾ ਯਾਰ, ਦੇਖ ਤਾਂ ਲੈਣ ਦੋ, ਵਿਚਾਰੇ ਜ਼ਰੂਰੀ ਭੰਨਣਾ।
ਉਹ ਮੋਰਨੀ ਵਿਚਾਰੀ ਉਹਦੀ।
ਉਹ ਮੋਰ ਨਹੀਂ, ਇਹ ਉਹ ਮੋਰ ਤੂੰ ਵੀਰਿਆ, ਉਹ ਤਾਂ ਪਹਿਲ ਪਾਉਂਦਾ ਹੁੰਦਾ।
ਉਹ ਹੰਝੂ।
ਗਧਾ ਤੂੰ ਫਿਰ ਤਾਂ ਗਲਤ ਸੁਣਿਆ।
ਇਹ ਤਾਂ ਮੈਨੂੰ ਅੱਜ ਪਤਾ ਲੱਗਾ।
ਬਾਕੀ ਪਤਾ ਨਹੀਂ, ਮੇਰੇ ਆਪਦੇ ਵਿਚਾਰ ਨੇ, ਬਾਕੀ ਕਮੈਂਟਾਂ 'ਚ ਦੱਸ ਦਿਓ।
ਮੈਂ ਤਾਂ ਐਵੇਂ ਸੁਣਿਆ, ਮੈਂ ਤਾਂ ਐਵੇਂ।
ਏਦਾਂ ਹੀ, ਏਦਾਂ ਹੀ ਆ।
ਏਦਾਂ ਹੀ ਆ, ਮੈਂ ਵੀ ਏਦਾਂ ਹੀ ਆ।
ਇਦਾਂ ਹੀ ਹੁੰਦਾ ਨਾ, ਪਹਿਲ ਤਾਂ ਹੀ ਪਾਉਂਦਾ, ਕਵਰ ਤਾਂ ਹੀ ਕਰਦਾ ਵੀ ਮੈਨੂੰ ਕੋਈ ਦੇਖ ਨਾ ਲਵੇ।
ਇਹ ਤਾਂ ਹੀ ਪਵਿੱਤਰ ਪੰਛੀ ਇਹੀ ਹੈ ਇੱਕ।
ਹਾਂ, ਪਵਿੱਤਰ ਪੰਛੀ ਇਹੀ ਆ।
ਹਾਂ,
ਹਾਂ,
ਮੋਰ ਹੀ ਆ।
ਉਹ ਪਹਿਲ ਤਾਂ ਹੀ ਪਾਉਂਦਾ, ਉਹ ਓਲਾ ਇਸ ਕਰਕੇ ਕਰਦਾ ਵੀ ਜਦੋਂ ਮੇਰੇ ਹੰਝੂ ਪੀਊਗਾ ਤਾਂ ਦੇਖ ਨਾ ਲਵੇ। ਉਹ ਦੇਖ, ਉਹ ਦੇਖ, ਤੁਸੀਂ ਮੰਨਦੇ ਨਹੀਂ ਨਾ।
ਉਹਦੇ ਉਹਦੇ ਉਹ ਕਿੰਨੀਆਂ ਉਹਦੇ ਪੀ ਪੀ ਗਈਆਂ।
ਉਹ ਦੇਖ, ਉਹ ਪੀ ਵੀ ਗਈਆਂ,
ਉਹ ਚੱਲ ਗਿਆ।
ਉਹ ਹੋ ਗਿਆ ਸਿੱਧਾ, ਹੋ ਗਿਆ ਸਿੱਧਾ।
ਹੁਣ ਸਿੱਧਾ ਹੋਊ। ਦੇਖ, ਉਹ ਦੇਖ, ਮੰਨਦੀਆਂ?
ਇਹ ਉਹਦੇ। ਵਾਓ, ਕਿੰਨਾ ਟਰੀ ਕਰੋ, ਟਰੀ ਕਰੋ, ਟਰੀ।
ਹੋ ਗਿਆ ਸਿੱਧਾ।
ਹਾਂ,
ਹਾਂ, ਉਹ ਹੋਰ ਲੱਗੇ ਆਉਣ, ਹੋਰ ਲੱਗੇ।
ਉਹ ਦੇਖੋ।
ਹੁਣ ਪੀ ਲਿਆ ਨਾ, ਹੁਣ ਤਾਂ ਸਿੱਧਾ ਹੋਇਆ ਮੈਨੂੰ ਲੱਗਦਾ ਉਹ।
ਹਾਂ, ਕਿਉਂਕਿ ਮੋਰ ਕਹਿੰਦੇ ਪਹਿਲ ਤਾਂ ਹੀ ਪਾਉਂਦਾ ਹੁੰਦਾ ਹੈਗਾ ਜਦੋਂ ਹੰਝੂ ਪੀਣੇ ਹੁਣ ਓਲਾ ਕਰਕੇ ਹੈ।
ਵਾਓ, ਉਹ ਵਾਓ, ਕਿੰਨਾ ਸੋਹਣਾ ਲੱਗਦਾ ਇਹ।
ਓਏ ਹੋਏ,
ਹਾਏ,
ਉਹ ਸਕਿੰਨੀ ਘਾਣ ਲੱਗਦਾ ਉਹ ਅੱਗੋਂ।
ਕਿੰਨੀ ਹਰਿਆਲੀ ਨਾਲ ਹੀ ਮੈਚ ਹੋ ਗਿਆ ਸੇਮ।
ਹਾਂ।
ਲੱਗਦੀ ਥੋੜੀ ਪਹਿਲ ਭਾਜੀ, ਸੇਮ ਮੈਚ ਹੋ ਗਿਆ।
ਵਾਓ, ਕਿਉਂ ਉਹਨੇ ਕਿੰਨੇ ਸਾਲਾਂ ਬਾਅਦ ਦੇਖਿਆ ਤੁਸੀਂ?
ਜੇ ਕਿਤੇ ਆਪਾਂ ਲੱਗ ਗਏ ਹੁੰਦੇ ਨਾ ਹੋਰ, ਫੇਰ ਗੱਲ ਬਣਨੀ ਸੀ।
ਮੈਂ ਤਾਂ ਬਹੁਤ ਟਾਈਮ ਬਾਅਦ ਦੇਖਿਆ, ਛੋਟੇ ਹੁੰਦੇ
ਮੈਂ ਜਦੋਂ ਦੀ ਵਿਆਹੀ ਆਈ ਉਦੋਂ ਤਾਂ ਹੁਣ ਦੇਖਿਆ।
ਜੋ ਆਪਣਾ ਪਿੱਛੇ ਘਰਾਂ 'ਚ ਸਾਡੇ ਏਦਾਂ ਮੋਰ ਆਉਂਦੇ ਹੁੰਦੇ ਸਾਡੇ।
ਹੋਰ ਭਾਜੀ ਕਿਤੇ ਚਲੇ ਗਏ? ਸਾਈਕਲ ਤੇ ਬਹਿ ਕੇ ਚਲੇ ਗਏ, ਪਤਾ ਨਹੀਂ ਕਿੰਨਾ ਕਹਿੰਦੇ ਹੋਣਾ ਜ਼ਿਆਦਾ ਦੂਰ ਪੈ
ਮੋਟਰਸਾਈਕਲ ਆਉਂਦਾ, ਇੱਧਰ ਆਇਓ, ਇੱਧਰ ਨੂੰ ਹੋ ਜਾਓ।
ਅੱਜ ਤਾਂ ਅਸੀਂ ਸੰਤਰੇ ਵਾਲੇ
ਜਾਣਾ।
ਹੋਰ ਹੋਰ ਇੱਧਰ ਨੂੰ।
ਬਾਗ ਚ ਉਤਰਿਆ ਕਹਿੰਦੇ ਆਏ ਆਂਗੇ।
ਹੂੰ।
ਸੰਤਰੀ ਸੰਤਰੇ ਵਾਲੇ ਬਾਗ।
ਭਾਜੀ ਨੇ ਸੌਖਾ ਕੰਮ ਲੱਭ ਲਿਆ, ਆਹ ਤਾਂ ਵਧੀਆ।
ਹੁਸ਼ਿਆਰਪੁਰ ਦੀ ਗ੍ਰੀਨਰੀ ਦੇਖਣ ਆਏ ਆ ਜੀ ਅੱਜ ਸੰਗਰੂਰ ਤੋਂ। ਸੰਗਰੂਰ ਵੀ ਇੱਦਾਂ ਨਹੀਂ ਗ੍ਰੀਨਰੀ।
ਨਾ।
ਗ੍ਰਿਨ ਨਹੀਂ ਆਹ ਕਹਿੰਦਾ
ਗਰੇਨੇ ਨੇ ਕੀ ਹੁੰਦੀ ਹੈ?
ਆਹ ਤੇ ਬੱਚਾ ਪਾਰਟੀ ਨਾਲ ਨਾਲ ਤੁਰੀ ਆ।
ਹਰਿਆਲ।
ਓਏ ਚੱਲ।
ਕਹਿੰਦਾ ਗ੍ਰਿਨ ਨਹੀਂ।
ਅੱਜ ਅਸੀਂ ਭਾਜੀ ਹੁਣਾਂ ਸਪੈਸ਼ਲ ਸੱਦਿਆ।
ਭਾਜੀ ਸੰਤਰਾ ਖਾਂਦੇ ਆ। ਭਾਜੀ, ਕਿੱਦਾਂ ਲੱਗਾ ਸੰਤਰਾ?
ਮਿੱਠਾ ਕਾਫੀ।
ਮਿੱਠਾ? ਭਾਜੀ ਕਹਿੰਦੇ ਮਿੱਠਾ ਬਹੁਤ।
ਮਿੱਠਾ।
ਓ ਚੱਲ ਚੱਲ।
ਉਹ ਘੱਟਾ ਦੇ ਦੋ ਕਿਦਾਂ ਪਾਇਆ ਸਾਈਕਲੀਆਂ ਨਾਲ।
ਪੂਰਾ ਰਸ ਭਰਿਆ, ਰਸ ਭਰਿਆ।
ਕਿੱਧਰ ਚਲੇ ਗਏ ਆ?
ਪਾਣੀ ਲੱਭਣ। ਅਰੇ ਰਾਤ ਨੇ ਕੱਢੀ ਓਏ।
ਦੇਖ ਕੇ ਚਲਾਇਆ ਰੇਸਾਂ ਰੂਸਾਂ।
ਓ ਦੀਦੀ ਕੱਢਣ ਦੀ ਮੈਂ ਕਿਹਾ ਰਾਤ ਆਹ ਰੇ ਬਾਜ
ਕੌਣ ਕਰਦਾ?
ਦੀਦੀ।
ਹਾਂ, ਮੈਂ ਸੱਚੀ ਬੋਲਣ ਦੇ।
ਐ ਐ
ਕਾਂ ਆਏ ਨੇ ਕਾਂ।
ਮੋਰਾ ਨੇ ਕਹਿਣਾ ਹੰਝ ਬੁਲਾਓ ਇਹਨੂੰ।
ਪਾਣੀ ਮਿਲ ਗਿਆ ਤੁਹਾਨੂੰ?
ਆਹ ਇਹਦਾ ਸਜਾਇਆ ਨਹੀਂ ਓਏ।
ਆ ਤਾਂ
ਬਾਜੀ ਮੈਂ ਇੱਥੇ ਬੰਨ ਕੇ ਰੱਖ ਲੈ ਸਾਨੂੰ।
ਉਹ ਇੱਥੇ ਕਾਫੀ ਸੀ ਬਣੀ।
ਕਿ ਚੱਲੇ ਆ?
ਲਾਲਾ ਤੇ
ਕਹਿੰਦੇ ਲੋਕੇਸ਼ਨ ਵਧੀਆ।
ਅੱਛਾ, ਪਾਣੀ ਲੱਭਣ।
ਲੋਕੇਸ਼ਨ ਲੇਕਿਨ ਸੋਹਣੀ ਬਣਾਈ ਆ ਨੀ।
ਇਹ ਆਹੋ ਆ ਬੜੀ ਸੋਹਣੀ ਬਣਾਤੀ।
ਹਾਂ।
ਉਹ ਬੜੇ ਸੋਹਣਾ ਲੱਗਣ ਦਿਆ ਦੀ ਵੀਡੀਓ ਚ, ਕਿੰਨਾ ਸੋਹਣਾ ਲੱਗਣ ਦਿਆ।
ਹਾਂ, ਕੁਛ ਨਹੀਂ ਹੁੰਦਾ, ਉੱਥੇ ਕਿਹੜਾ ਪਤਾ ਲੱਗਣਾ,
ਕੁਛ ਬੀਜਿਆ ਨਾ ਹੋਵੇ।
ਇੱਕ ਮਿੰਟ ਨਾ
ਉੱਥੇ ਕਿਹੜਾ ਪਤਾ ਲੱਗਣਾ ਤੁਹਾਡੇ ਲਾਗੇ ਛਾਗੇ ਦੇ ਕਿ ਨਹੀਂ।
ਸਾਡਾ ਕੋ ਬੀਜਿਆ ਹੋਊਗਾ।
ਦੀਦੀ।
ਕਿੰਨੇ ਸੋਹਣੇ ਲੱਗਦੇ ਨੇ।
ਆਹੋ,
ਹਾਏ ਦੇਖਿਓ ਮੇਰਾ ਦਿਮਾਗ ਆ, ਮੈंने ਕਲਿੱਪ ਚ ਲਈ ਜਾਣੀ।
ਦੂਜਾ ਫੋਨ।
ਸਾਫ ਹੀ ਹੋਣਾ ਆ, ਸਾਫ ਹੀ ਵਿੱਚ ਹੀ ਹੋਣਾ।
ਆਹ ਉਹਦੇ ਪਾਣੀ ਦੇ ਕੱਚ ਲੈ ਕੇ ਆਏ।
ਭਾਜੀ ਲਿਫਾਫੇ 'ਚ ਪਾਣੀ ਲੈ ਕੇ ਆਏ ਹੱਥ ਧੋਣ ਨੂੰ।
ਮੈਂ ਪਹਿਲਾਂ ਸਮੈਲ ਲਾ ਕੇ ਦੇਖੀ ਆ।
ਹਾਂ ਲੈ, ਫੇਰ ਕੀ ਕਾਦੀ ਆਈ ਸਮੈਲ?
ਨਹੀਂ ਨਹੀਂ ਭਾਈ,
ਮੈਂ ਕਹਿ ਰਹੀ ਦਵਾਈ ਵਾਲਾ ਨਾ ਹੋਵੇ ਕੋਈ।
ਦਵਾਈ ਵਾਲਾ ਨਹੀਂ ਹੈਗਾ।
ਤੇ ਕਾਹਦਾ ਲਿਫਾਫਾ?
ਹੌਲੀ ਹੌਲੀ ਕੱਢੀ ਹੋਣੀ।
ਹਾਂ।
ਨਹੀਂ, ਉਹਦਾ ਹੋਣਾ, ਉਹ ਰੰਗ ਦਾ।
ਮੈਂ ਖਰ ਬੁਲਾਉਣ ਲੱਗੇ ਆ।
ਪੀਵੀ ਨਾ।
ਪੀਣ ਵਾਲਾ।
ਹੱਥ ਧੋਣੇ ਤਾਂ।
ਜੰਨਾ ਧੋਣੇ ਧੋ ਲਓ।
ਮੈਂ ਤਾਂ ਨਹੀਂ ਖਾਦੇ ਸੰਤਰੇ। ਦੀ ਨੇ ਧੋਤ ਖਾਦੇ।
ਪਾਣੀ ਦੀ ਕਦਰ ਏਦਾਂ ਪਤਾ ਲੱਗਦੀ ਵੇਖ ਲੈ।
ਆਹੋ।
ਕਿੰਨਾ ਔਖਾ ਲੱਭਿਆ।
ਪਰ ਫੇਰ ਵੀ ਤੇਰਾ ਪਾਣੀ ਮਿਲ ਗਿਆ।
ਆਹੋ, ਲੱਭਾ ਤਾਂ ਚੀਜ਼ ਮਿਲ ਹੀ ਜਾਂਦੀ ਆ। ਬਸ।
ਮਹਿੰਗਾ ਬਣਾ ਕੇ ਰੱਖੋ, ਸਸਤੀਆਂ ਚੀਜ਼ਾਂ ਦੀ ਲੋਕ ਕਦਰ ਨਹੀਂ ਕਰਦੇ।
ਕਰਾਂ ਸ਼ੁਰੂ? ਸਹਿਜ, ਮੂੰਹ ਚ ਉਂਗਲ ਕੱਢਣਾ ਪਹਿਲਾਂ। 1 1 2 3 ਸਟਾਰਟ।
2
ਖੁਦ ਨੂੰ ਮਹਿੰਗਾ ਬਣਾ ਕੇ ਰੱਖੋ।
ਸਸਤੀਆਂ ਚੀਜ਼ਾਂ ਦੀ ਲੋਕ ਕਦਰ ਨਹੀਂ ਕਰਦੇ।
ਆਏ ਹਾਏ ਹਾਏ ਸਹਿਜੂ।
ਕਿੰਨਾ ਮਜ਼ਾ ਆਉਂਦਾ ਯਾਰ, ਆ ਜਾਓ।
ਆ ਲੈ, ਆ ਲੈ।
ਕੋਈ ਨਹੀਂ ਕੋਈ ਨਹੀਂ, ਮੋਨਾ ਬਣਾਓ, ਇਹਦੇ ਨਾਲ ਵੀ ਵਧੀਆ ਬਣੂ। ਆ ਜਾ।
ਆ ਲੈ, ਆ ਲੈ, ਆ ਲੈ।
ਇਹਨੂੰ ਨਾਲ ਨਾਲ ਭਜਾਓ ਨਾ, ਆਪਦੀ ਸਾਈਡ ਭਜਾਓ ਮੋਨਾ, ਕੁਛ ਨਹੀਂ ਕਹਿੰਦਾ ਇਹ।
ਨਹੀਂ ਕੁਛ ਕਹਿੰਦਾ, ਨਹੀਂ ਕੁਛ ਕਹਿੰਦਾ, ਲਾਡ ਹੀ ਕਰਨਾ ਇਹਨੇ।
ਭਜਾਓ ਭਜਾਓ ਇਹਨੂੰ ਆਪਦੇ ਨਾਲ।
ਲਾਡ ਹੀ ਕਰਨਾ ਇਹਨੇ।
ਲੋ ਜੀ, ਦੀਦੀ ਹੁਣੀ ਹੁਣ ਚੱਲੇ ਸੀ ਤੇ
ਜਿਨ੍ਹਾਂ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਫਟਾਫਟ ਸਬਸਕ੍ਰਾਈਬ ਕਰ ਲਓ। ਇੱਧਰ ਵੀ, ਉੱਧਰ ਵੀ, ਇੱਧਰ ਵੀ, ਉੱਧਰ ਵੀ।
ਹਾਂ, ਦੋਨਾਂ ਭਾਵੇਂ 10 ਲੱਖ ਕਰ ਦੋ ਤੇ ਗੋਲਡਨ ਪਲੇਟ ਸਾਨੂੰ ਮਿਲ ਜਾਵੇ ਉਡੀਕਾਂ ਵਿੱਚ।
ਹੋਲੀ ਆਪਾਂ ਸਾਰਿਆਂ ਨੇ ਇਕੱਠਿਆਂ ਨੇ ਮਨਾਉਣੀ ਸੀ, ਦੀਦੀ ਉਹਨਾਂ ਨੇ ਆਉਣਾ ਸੀ।
ਤੇ ਸਾਡੇ ਮਹਾਨ ਹਸਤੀਆਂ ਨਹੀਂ ਹੈਗੇ, ਸੁੱਤੇ ਨਹੀਂ ਉੱਠੇ।
ਮਹਾਨ ਸੁੱਤੀਆਂ ਸੀ।
ਸੁੱਤੀਆਂ ਸੀ, ਤੜਕੇ ਨਿਕਲਣਾ ਸੀ, ਭਾਜੀ ਸੁੱਤੇ ਰਹਿ ਗਏ, ਸੁੱਤੇ ਨਹੀਂ ਉੱਠੇ, ਲੇਟ ਉੱਠੇ, ਇਸ ਕਰਕੇ ਫਿਰ ਆਪਾਂ।
ਪਰ ਮੈਂ ਬਹੁਤ ਮਿਸ ਕੀਤਾ ਤੁਹਾਡੀ ਜਿਹੜੀ ਹੋਲੀ ਸੀ ਨਾ, ਉਹ ਬੜੀ ਧਮਾਲੇ ਵਾਲੀ ਸੀ। ਪਹਿਲੀ ਵਾਰੀ ਦੇਖੀ ਮੈਂ, ਪਹਿਲੀ ਵਾਰੀ।
ਫੰਕਸ਼ਨ ਦੇ ਇਕੱਠੇ ਹੋ ਜਾਂਗੇ ਕੋਈ।
ਹਾਂ, ਫੰਕਸ਼ਨ ਆਉਂਦੇ ਰਹਿਣੇ ਆ।
ਆਉਂਦੀ ਰਹਿਣੇ ਹੈਗੇ।
ਭਾਜੀ ਨੂੰ ਵਾਸੀਆਂ ਆਉਣ ਲੱਗ ਪਈਆਂ।
ਚਲੋ ਚੱਲਦੇ ਆ ਹੁਣ, ਠੀਕ ਆ।
ਚਲੋ ਠੀਕ ਹੈ ਜੀ, ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ।
ਬਾਏ।
ਆਹ ਦੇ ਲੋ ਕੀ ਪਾ ਗਿਆ ਜੀ।
ਕੱਪੜੇ ਲੱਭ ਕੇ ਲੈ ਕੇ ਆਈ।
ਇੱਦਾਂ ਹੀ ਕਰਦੀ ਇਹ।
ਬਾਏ ਸੈਜੂ। ਠੀਕ ਹੈ ਜੀ।
ਚਲੋ ਠੀਕ ਹੈ ਦੀਦੀ।
ਉਹ ਦੇਖਦੀ ਮੇਰੀ ਮੰਮੀ ਕਿੱਥੇ ਆ।
ਮੰਮੀ ਨੇ ਕਹਿੰਦੀ ਬਾਅਦ ਚ ਦੱਸਦੀ ਆ। ਮੰਮੀ ਕਹਿੰਦੀ ਘੁੰਮਦੀ।
ਜੈਸਿਕਾ, ਬਾਏ।
ਜਸ਼ਿਕਾ ਵੀ ਨਾਲ ਚੱਲੀ। ਸੁਸਤੀ ਨਹੀਂ। ਚਲੋ ਠੀਕ ਆ ਦੀਦੀ।
ਠੀਕ ਹੈ।
ਚੱਲ ਠੀਕ ਹੈ।
ਲਓ ਜੀ, ਦੀਦੀ ਹੁਣ ਚੱਲੇ। ਸਾਡੇ ਘਰ ਦੀ ਮੋਹਰੇ ਲੋਕੇਸ਼ਨ ਦੱਸੋ ਕਿੱਦਾਂ ਲੱਗੀ।
ਬਾਏ ਬਾਏ।
ਬਾਏ।
ਲਓ ਜੀ, ਚੱਲ ਗਏ ਦੀਦੀ ਹੁਣੀ।
ਆਹ ਕੀ ਪਾਇਆ? ਪਲੇਨ ਦੀ ਨਿੱਕਰ ਪਾਈ ਆ ਚਾਚੂ, ਆਨੂੰ ਪਲੇਨ ਦੀ ਨਿੱਕਰ ਪਾਈ।
ਓਕੇ ਭਾਈ, bye
bye.
Bye.
Bye bye Sahaj. ਚਲੋ।
ਏਦਾਂ ਹੀ ਮਿਲਦੇ ਰਹੀਏ ਹਮੇਸ਼ਾ।
ਹਾਂਜੀ ਹਾਂਜੀ ਹਾਂਜੀ, ਬਿਲਕੁਲ ਹੀ ਮਿਲਾਂਗੇ।
ਠੀਕ ਆ, ਠੀਕ ਆ, ਆਵਾਂਗੇ।
ਕੋਈ ਨਹੀਂ, ਕੋਈ ਨੀ, ਆਵਾਂਗੇ।
ਲਓ ਜੀ, ਚੱਲ ਗਏ ਦੀਦੀ ਹੁਣੀ।
ਇੱਕ ਦਿਨ ਆ ਤਾਂ ਗਈ ਉਹ ਕਿੰਨੀ ਕੁ ਵੱਡੀ।
ਚਲੋ ਹੁਣ ਚਲੋ ਘਰਾਂ 'ਚ।
ਚੱਲ ਫੜ ਲੈ, ਕਰਾਂਗੇ।